ਪੰਜਾਬ ਦੇ ਕੈਬਨਿਟ ਮੰਤਰੀ ਵੱਲੋਂ ਇੱਕ ਆਈਏਐਸ ਅਫਸਰ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ, ਜਵਾਬ ਮੰਗਿਆ ਗਿਆ। ਸ਼ੋ ਕਾਜ਼ ਨੋਟਿਸ ਕਿਉਂ ਕੱਢਿਆ ਗਿਆ? ਦਰਅਸਲ ਇਹ ਆਈਏਐਸ ਅਫਸਰ ਹੈ ਕੌਣ ਜਿਸ ਨੂੰ ਕੈਬਨਿਟ ਮੰਤਰੀ ਦੇ ਵੱਲੋਂ ਇਹਨਾਂ ਸਵਾਲਾਂ ਦਾ ਸਾਹਮਣਾ ਕਰਨਾ ਪਿਆ? ਪੰਜਾਬ ਸਰਕਾਰ ਨੇ ਇਹ ਐਕਸ਼ਨ ਲੈਂਦਿਆਂ ਹੋਇਆਂ ਮਿਊਨਿਸਪਲ ਕਮਿਸ਼ਨਰ ਅੰਮ੍ਰਿਤਸਰ ਨੂੰ ਨੋਟਿਸ ਜਾਰੀ ਕੀਤਾ ਹੈ। ਇਸ ਸ਼ੋ ਕਾਜ਼ ਨੋਟਿਸ ਦਾ ਮਤਲਬ ਕੀ ਹੈ? ਮੰਤਰੀ ਰਵਜੋਤ ਸਿੰਘ ਨੇ ਇਹ ਕਾਰਵਾਈ ਕੀਤੀ ਔਰ ਅੰਮ੍ਰਿਤਸਰ ਦੇ ਵਿੱਚ ਸਫਾਈ ਦਾ ਪ੍ਰਬੰਧ ਨੂੰ ਲੈ ਕੇ ਲਗਾਤਾਰ ਆ ਰਹੀਆਂ ਸ਼ਿਕਾਇਤਾਂ ਦੇ ਆਧਾਰ ਤੇ ਇਹ ਸ਼ੋ ਕਾਜ਼ ਨੋਟਿਸ ਕੱਢਿਆ ਗਿਆ। ਚੌਵੀ ਘੰਟਿਆਂ ਦੇ ਵਿੱਚ ਜਵਾਬ ਦਾਖਲ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਆਈਏਐਸ ਅਫਸਰ ਨੂੰ ਕਿਹਾ ਗਿਆ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਦਾਖਲ ਕਰੋ, ਸਫਾਈ ਪ੍ਰਬੰਧ ਨੂੰ ਲੈ ਕੇ ਢਿੱਲ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹ ਮੰਤਰੀ ਰਵਜੋਤ ਸਿੰਘ ਕਹਿ ਰਹੇ ਨੇ। ਡਾਕਟਰ ਰਵਜੋਤ ਸਿੰਘ ਕੈਬਨਿਟ ਮੰਤਰੀ ਨੂੰ ਇਹ ਕਿਉਂ ਕਹਿਣਾ ਪਿਆ? ਦਰਅਸਲ ਉਹਨਾਂ ਨੇ ਇੱਕ ਟਵੀਟ ਦੇ ਵਿੱਚ ਵੀ ਕਿਹਾ ਕਿ ਮੈਨੂੰ ਲਗਾਤਾਰ ਕਈ ਸ਼ਿਕਾਇਤਾਂ ਆ ਰਹੀਆਂ ਸਨ, ਉੱਥੋਂ ਦੇ ਸਥਾਨਕ ਨਾਗਰਿਕਾਂ ਦੇ ਵੱਲੋਂ ਵੀ ਸ਼ਿਕਾਇਤਾਂ ਮਿਲ ਰਹੀਆਂ ਸਨ ਤੇ ਇਸ ਸੰਬੰਧੀ ਖਬਰਾਂ ਵੀ ਛਪ ਰਹੀਆਂ ਸਨ ਕਿ ਅੰਮ੍ਰਿਤਸਰ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਲਾਪਰਵਾਹੀ ਵਰਤੀ ਜਾ ਰਹੀ ਹੈ, ਜਿਹੜੀ ਕਿ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤਾਂ ਇੱਕ ਸੀਰੀਅਸ ਨੋਟ ਦੇ ਉੱਤੇ ਸ਼ੋ ਕਾਜ਼ ਨੋਟਿਸ ਇਸ਼ੂ ਕੀਤਾ ਗਿਆ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨ ਨੂੰ, ਜਿਹੜੇ ਕਿ ਆਈਏਐਸ ਅਫਸਰ ਨੇ, ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਦੇਣ ਲਈ ਆਖਿਆ ਗਿਆ। ਦਰਅਸਲ ਇਸ ਦੇ ਵਿੱਚ ਇੱਕ ਚਿੱਠੀ ਜਾਰੀ ਕਰਦੇ ਹੋਇਆਂ ਇਸ ਦਾ ਵਿਸ਼ਾ ਲਿਖਿਆ ਗਿਆ, ਜਿਹੜੇ ਤੇਜਵੀਰ ਸਿੰਘ ਨੇ ਆਈਏਐਸ ਅਫਸਰ, ਵਧੀਕ ਮੁੱਖ ਸਕੱਤਰ ਪੰਜਾਬ ਸਰਕਾਰ, ਉਹਨਾਂ ਦੇ ਵੱਲੋਂ ਇਹ ਲਿਖਿਆ ਗਿਆ ਵਿਸ਼ਾ ਕਿ ਅੰਮ੍ਰਿਤਸਰ ਸ਼ਹਿਰ ਦੀ ਸਾਂਭ ਸੰਭਾਲ ਸੰਬੰਧੀ ਖਬਰਾਂ ਬਾਰੇ। ਇਸ ਚਿੱਠੀ ਦੇ ਵਿੱਚ ਆਈਏਐਸ gulpreet singh aulakh, ਜਿਹੜੇ ਕਿ ਕਮਿਸ਼ਨਰ nagar nigam amritsar ਨੇ, ਉਹਨਾਂ ਨੂੰ ਚਿੱਠੀ ਕੱਢੀ ਗਈ ਹੈ। ਕਿਹਾ ਗਿਆ ਕਿ ਮੈਂ ਆਪ ਜੀ ਦਾ ਧਿਆਨ ਮਿਤੀ ਬਾਰਾਂ ਪੰਜ ਵੀਹ ਸੌ ਪੱਚੀ ਦੇ ਅਖਬਾਰਾਂ ਵਿੱਚ ਛਪੀਆਂ ਵੱਖ ਖਬਰਾਂ ਕਾਪੀ ਨਾਲ ਨੱਥੀ ਹੈ ਵੱਲ ਦਿਵਾਉਣਾ ਚਾਹੁੰਦਾ, ਜਿਨ੍ਹਾਂ ਵਿੱਚ ਸ਼ਹਿਰੀ ਬੁਨਿਆਦੀ ਢਾਂਚੇ ਦੀ ਸਾਂਭ ਸੰਭਾਲ ਵਿੱਚ ਹੋ ਰਹੀਆਂ ਅਣਗਹਿਲੀਆਂ ਸੰਬੰਧੀ ਖਬਰਾਂ ਛਪੀਆਂ ਨੇ। ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਹਨਾਂ ਅਖਬਾਰਾਂ ਵਿੱਚ ਸ਼ਹਿਰ ਦੀ ਸਾਂਭ ਸੰਭਾਲ ਸੰਬੰਧੀ ਉਠਾਏ ਗਏ ਵੱਖ-ਵੱਖ ਨੁਕਤਿਆਂ ਬਾਰੇ ਆਪਣੀ ਵਿਸਥਾਰਪੂਰਵਕ ਰਿਪੋਰਟ ਕੱਲ੍ਹ ਮਿਤੀ ਯਾਨੀ ਕਿ ਤੇਰਾਂ ਪੰਜ ਵੀਹ ਸੌ ਪੱਚੀ ਤੱਕ ਭੇਜਣੀ ਯਕੀਨੀ ਬਣਾਈ ਜਾਵੇ। ਇਸ ਤੋਂ ਇਲਾਵਾ ਆਪ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਆਪ ਵੱਲੋਂ ਆਪ ਦੇ ਨਗਰ ਨਿਗਮ ਦੇ ਹੇਠਲੇ ਅਧਿਕਾਰੀਆਂ ਵੱਲੋਂ ਸ਼ਹਿਰ ਦੀ ਸਫਾਈ ਤੇ ਬੁਨਿਆਦੀ ਢਾਂਚੇ ਦੀ ਸਾਂਭ ਸੰਭਾਲ ਸੰਬੰਧੀ ਯੋਗ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇ। ਸ਼ੁਭ ਕਾਮਨਾਵਾਂ ਸਹਿਤ ਤੇਜਵੀਰ ਸਿੰਘ। ਇਹ ਤੇਜਵੀਰ ਸਿੰਘ ਆਈਏਐਸ ਅਫਸਰ ਨੇ, ਜਿਹੜੇ ਕਿ ਪੰਜਾਬ ਸਰਕਾਰ ਦੇ ਵਿੱਚ ਸਥਾਨਕ ਸਰਕਾਰ ਵਿਭਾਗ ਦੇ ਵਧੀਕ ਮੁੱਖ ਸਕੱਤਰ ਨੇ। ਉਹਨਾਂ ਦੇ ਵੱਲੋਂ ਕਮਿਸ਼ਨਰ nagar nigam amritsar Gulpreet Singh Aulakh I A S ਅਫਸਰ ਨੂੰ ਹੀ ਚਿੱਠੀ ਕੱਢੀ ਗਈ ਹੈ, ਜਿਸ ਦੇ ਬਾਰੇ ਡਾਕਟਰ ਰਵਜੋਤ ਸਿੰਘ, ਜਿਹੜੇ ਕਿ ਇਸ ਮਹਿਕਮੇ ਦੇ ਮੰਤਰੀ ਨੇ ਸਥਾਨਕ ਸਰਕਾਰਾਂ ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਅਖਬਾਰਾਂ ਦਾ ਨੋਟਿਸ ਲੈਂਦਿਆਂ ਹੋਇਆਂ ਸੀਰੀਅਸ ਤੌਰ ਦੇ ਉੱਤੇ ਸਖਤਾਈ ਦੇ ਨਾਲ ਪੁੱਛਿਆ ਗਿਆ, ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਮੰਗਿਆ ਗਿਆ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਆਈਏਐਸ ਅਫਸਰ ਨੂੰ ਦੇਣਾ ਪਵੇਗਾ ਕਿ ਅੰਮ੍ਰਿਤਸਰ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਤੇ ਹੋਰ ਮਸਲਿਆਂ ਨੂੰ ਲੈ ਕੇ ਅਣਗਹਿਲੀ ਕਿਉਂ ਵਰਤੀ ਗਈ, ਇਸ ਦੀ ਪੂਰੀ ਦੀ ਪੂਰੀ ਰਿਪੋਰਟ ਬਣਾ ਕੇ ਭੇਜੀ ਜਾਣੀ ਹੈ ਦਫ਼ਤਰ ਨੂੰ। ਜੇਕਰ ਆਈਏਐਸ ਅਫਸਰ gulpreet singh aulakh, ਜਿਹੜੇ ਕਿ ਕਮਿਸ਼ਨਰ ਨੇ nagar nigam amritsar ਦੇ, ਜੇਕਰ ਰਿਪੋਰਟ ਪੂਰ ਪੂਰੀ ਤਰੀਕੇ ਦੇ ਨਾਲ ਨਹੀਂ ਦੇ ਪਾਉਂਦੇ ਤੇ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ। ਹਾਲਾਂਕਿ ਜਦੋਂ ਆਈਏਐਸ ਰੈਂਕ ਦੇ ਅਧਿਕਾਰੀ ਦੀ ਜਵਾਬ ਤਲਬੀ ਇਸ ਤਰ੍ਹਾਂ ਕੀਤੀ ਜਾਂਦੀ ਹੈ ਤਾਂ ਹੇਠਲੇ ਪੱਧਰ ਦੇ ਉੱਤੇ ਕਈ ਅਫਸਰ ਨੇ ਜਿਹੜੇ, ਚਾਹੇ ਉਹ ਪੀਸੀਐਸ ਅਧਿਕਾਰੀ ਕਿਉਂ ਨਾ ਹੋਣ, ਉਹਨਾਂ ਨੂੰ ਵੀ ਕੰਨ ਹੋ ਜਾਂਦੇ ਨੇ, ਉਹ ਵੀ ਚੁਕੰਨੇ ਹੋ ਜਾਂਦੇ ਨੇ, ਤਾਂ ਕਿ ਉਹਨਾਂ ਦੀ ਵੀ ਲਾਪਰਵਾਹੀ ਕਿਸੇ ਨਾ ਕਿਸੇ ਤਰ੍ਹਾਂ, ਚਾਹੇ ਖਬਰਾਂ ਦੇ ਰੂਪ ਦੇ ਵਿੱਚ ਜਾਂ ਆਮ ਨਾਗਰਿਕਾਂ ਦੇ ਲੋਕਾਂ ਦੀ ਸ਼ਿਕਾਇਤ ਦੇ ਆਧਾਰ ਤੇ ਇਹਨਾਂ ਦਫ਼ਤਰਾਂ 'ਚ ਸ਼ਿਕਾਇਤਾਂ ਜਦੋਂ ਪੁੱਜਦੀਆਂ ਨੇ ਤਾਂ ਫਿਰ ਭਾਜੜਾਂ ਪੈਂਦੀਆਂ ਨੇ। ਹੁਣ ਆਈਏਐਸ ਅਫਸਰ ਕੀ ਰਿਪੋਰਟ ਬਣਾ ਕੇ ਭੇਜਦੇ ਨੇ, ਕੀ ਉਹਨਾਂ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਹੋ ਜਾਵੇਗਾ? ਸਾਫ਼ ਸਫਾਈ ਨੂੰ ਲੈ ਕੇ, ਪ੍ਰਬੰਧਨ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਜਿਹੜਾ ਕੰਮ ਕਰਨ ਦੀ ਲੋੜ ਹੈ, ਹੁਣ nagar nigam amritsar ਦੇ ਕਮਿਸ਼ਨਰ ਦੀ ਜਵਾਬ ਤਲਬੀ ਤੈਅ ਕੀਤੀ ਗਈ ਹੈ ਤੇ ਡਾਕਟਰ ਰਵਜੋਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਇਸ ਮਾਮਲੇ ਵਿੱਚ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਫਿਲਹਾਲ ਇਹ ਗੱਲ ਸਾਹਮਣੇ ਨਿਕਲ ਕੇ ਆਈ ਹੈ, ਦੇਖਦੇ ਹਾਂ ਕੱਲ੍ਹ ਤੱਕ ਕੀ ਰਿਪੋਰਟ ਆਈਏਐਸ ਅਫਸਰ gulpreet singh aulakh ਭੇਜਦੇ ਨੇ ਇਸ ਵਿਭਾਗ ਨੂੰ, ਇਸ ਮਹਿਕਮੇ ਨੂੰ ਰਿਪੋਰਟ ਜਦੋਂ ਮਿਲੇਗੀ ਤਾਂ ਉਸ ਤੋਂ ਬਾਅਦ ਅਗਲੇਰੀ ਕਾਰਵਾਈ ਕੀ ਸਾਹਮਣੇ ਆਉਂਦੀ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।